ਸਾਹਿਬ ਦੇ ਵਿੱਚ ਕੀਤੀ ਲੰਗਰ ਅਤੇ ਜੋੜਿਆਂ ਦੀ ਸੇਵਾ। ਕਿਹਾ, ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਮੰਗਦਾ ਹਾਂ ਮਾਫੀ। ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੀ ਨੋਮੀਨੇਸ਼ਨ ਦੇ ਨਾਲ ਜੁੜੀਆਂ ਪਟੀਸ਼ਨਾਂ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ। ਅਕਾਲੀ ਦਲ, ਬੀਜੇਪੀ ਅਤੇ ਕਾਂਗਰਸ ਨੇ ਪਾਈਆਂ ਨੇ ਵੱਖੋ-ਵੱਖ ਪਟੀਸ਼ਨਾਂ। ਨਾਮਜ਼ਦਗੀ ਦੇ ਵਿੱਚ ਧੱਕੇਸ਼ਾਹੀ ਦੇ ਲਗਾਏ ਨੇ ਇਲਜ਼ਾਮ। Amritpal singh ਦੀ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ। ਤੀਜੀ ਵਾਰ ਐਨਐਸਏ ਲਗਾਏ ਜਾਣ ਨੂੰ ਦਿੱਤੀ ਹੈ ਚੁਣੌਤੀ। ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਐਮਪੀ ਅੰਮ੍ਰਿਤਪਾਲ। ਅੱਜ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਹਿਬਾਨ ਦੀ ਬੈਠਕ। ਮੰਤਰੀ ਤਰਨਪ੍ਰੀਤ ਸੌਂਦ, ਜੀਐਨਡੀਯੂ ਦੇ ਵੀਸੀ ਅਤੇ ਅਨੰਦਪੁਰ ਸਾਹਿਬ ਸੈਸ਼ਨ ਦੇ ਮਾਮਲਿਆਂ ਤੇ ਹੋਏਗੀ ਚਰਚਾ। ਹੋਰ ਧਾਰਮਿਕ ਮੁੱਦਿਆਂ ਤੇ ਵੀ ਹੋਣੀਆਂ ਨੇ ਵਿਚਾਰਾਂ। ਅੱਜ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਵੇਗੀ ਦਿੱਲੀ ਸਰਕਾਰ। ਸੀਐਮ ਰੇਖਾ ਗੁਪਤਾ ਸਮੇਤ ਤਮਾਮ ਮੰਤਰੀ ਟੇਕਣਗੇ ਮੱਥਾ। ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਸਮਾਗਮਾਂ ਦੀ ਸੰਪੂਰਨਤਾ ਤੇ ਕਰਨਗੇ ਸ਼ੁਕਰਾਨਾ। 328 ਪਾਵਨ ਸਰੂਪ ਗਾਇਬ ਹੋਣ ਦੇ ਮਾਮਲੇ ਦੇ ਵਿੱਚ ਐਫਆਈਆਰ। ਤਤਕਾਲੀ ਐਸਜੀਪੀਸੀ ਸਕੱਤਰ ਦੇ ਸਣੇ 16 ਅਹੁਦੇਦਾਰਾਂ ਤੇ ਪਾਇਆ ਬੇਅਦਬੀ ਦਾ ਪਰਚਾ। ਤਾਂ ਧਾਮੀ ਦੀ ਚੇਤਾਵਨੀ, ਸਿੱਖ ਸੰਸਥਾਵਾਂ 'ਚ ਪੰਜਾਬ ਸਰਕਾਰ ਦਾ ਦਖਲ ਬਰਦਾਸ਼ਤ ਨਹੀਂ। ਸ਼੍ਰੋਮਣੀ ਅਕਾਲੀ ਦਲ ਪੂਰਨ ਸੁਰਜੀਤ ਧੜੇ ਦਾ ਜਥੇਦਾਰ ਕੁਲਦੀਪ ਗੜਗੱਜ ਤੇ ਪਲਟਵਾਰ। ਕਿਹਾ, ਮਰਿਆਦਾ ਨੂੰ ਛਿੱਕੇ ਟੰਗ ਕੇ ਜਥੇਦਾਰ ਬਣੇ ਨੇ ਕੁਲਦੀਪ ਗੜਗੱਜ। ਰਾਤ ਦੇ ਹਨੇਰਿਆਂ ਦੇ ਵਿੱਚ ਭਗੌੜੇ ਧਿਰ ਨੇ ਦਿੱਤੀ ਸੀ ਪ੍ਰਧਾਨਗੀ। 2 ਦਸੰਬਰ ਦੇ ਫੈਸਲਿਆਂ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਤਾਈ ਸੰਤੁਸ਼ਟੀ। ਬੋਲੇ, ਜੇਕਰ ਜੋ ਤਨਖਾਹਾਂ ਲੱਗੀਆਂ ਉਹ ਭੁਗਤੀਆਂ ਗਈਆਂ ਤਾਂ ਪੰਥ ਦੇ ਵਿੱਚ ਧੜੇਬੰਦੀ ਕੋਈ ਪਹਿਲੀ ਵਾਰ ਨਹੀਂ। ਬਿਜਲੀ ਸੋਧ ਬਿੱਲ ਦੇ ਖਿਲਾਫ ਪੰਜਾਬ ਭਰ ਦੇ ਵਿੱਚ ਅੱਜ ਐਸਕੇਐਮ ਦਾ ਪ੍ਰਦਰਸ਼ਨ। ਪਾਵਰਕਾਮ ਦੀਆਂ ਸਬ ਡਿਵੀਜ਼ਨਾਂ ਅੱਗੇ ਕਾਪੀਆਂ ਸਾੜਨਗੇ ਕਿਸਾਨ। ਕਿਹਾ, ਜੇਕਰ ਪਾਸ ਹੋਇਆ ਬਿੱਲ ਤਾਂ ਖਤਮ ਹੋ ਜਾਵੇਗੀ ਬਿਜਲੀ ਸਬਸਿਡੀ। ਰਾਸ਼ਟਰੀ ਗੀਤ ਵੰਦੇ ਮਾਤਰਮ ਦੇ 150 ਸਾਲ, ਲੋਕ ਸਭਾ ਦੇ ਵਿੱਚ ਅੱਜ 10 ਘੰਟੇ ਹੋਵੇਗੀ ਚਰਚਾ। pm ਮੋਦੀ ਕਰਨਗੇ ਸ਼ੁਰੂਆਤ, ਰਾਜ ਸਭਾ ਦੇ ਵਿੱਚ ਚਰਚਾ ਕੱਲ੍ਹ। ਜਾਪਾਨ ਤੋਂ ਬਾਅਦ ਹੁਣ ਸਾਊਥ ਕੋਰੀਆ ਦੇ ਦੌਰੇ ਤੇ ਮੁੱਖ ਮੰਤਰੀ ਭਗਵੰਤ ਮਾਨ। ਸਿਓਲ ਦੇ ਵਿੱਚ ਭਾਰਤੀ ਰਾਜਦੂਤ ਦੇ ਨਾਲ ਕੀਤੀ ਮੁਲਾਕਾਤ। ਕਾਰੋਬਾਰੀਆਂ ਨੂੰ ਦੇਣਗੇ ਨਿਵੇਸ਼ ਦਾ ਮੁੱਦਾ। ਸਦਭਾਵਨਾ ਦਿਵਸ ਦੇ ਵਜੋਂ ਮਨਾਇਆ ਜਾ ਰਿਹਾ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦਾ 98ਵਾਂ ਜਨਮ ਦਿਨ। ਅੱਜ ਪਿੰਡ ਬਾਦਲ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਵਿਸ਼ੇਸ਼ ਸਮਾਗਮ। ਸਰਦਾਰ ਬਾਦਲ ਦੇ ਬੁੱਤ ਨੂੰ ਕੀਤਾ ਜਾਵੇਗਾ ਲੋਕ ਅਰਪਣ। ਗੌਰਵ ਖੰਨਾ ਬਣੇ bigg boss 19 ਦੇ ਜੇਤੂ, ਕਈ ਸੀਰੀਅਲਾਂ ਦੇ ਵਿੱਚ ਕਰ ਚੁੱਕੇ ਨੇ ਕੰਮ। ਫਰਹਾਨਾ ਭੱਟ ਬਣੀ bigg boss ਦੀ ਰਨਰ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਅੱਗੇ ਵਧਦੇ ਹਾਂ, ਇਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਅੱਜ ਬੈਠਕ ਹੈ। ਮੰਤਰੀ ਤਰਨਪ੍ਰੀਤ ਸੌਂਦ ਜੀਐਨਯੂ ਦੇ ਵੀਸੀ ਦੇ ਮੁੱਦੇ ਤੇ ਦੱਸੀਏ ਕਿ ਚਰਚਾ ਹੋਣੀ ਹੈ। ਅਨੰਦਪੁਰ ਸਾਹਿਬ ਸੈਸ਼ਨ ਤੇ ਵੀ ਚਰਚਾ ਹੋਏਗੀ। ਸਵੇਰੇ 10 ਵਜੇ ਦਾ ਸਮਾਂ ਰੱਖਿਆ ਗਿਆ ਹੈ। sri akal takhat sahib ਸਕੱਤਰੇਤ ਦੇ ਵਿੱਚ ਬੈਠਕ ਹੋਏਗੀ। ਹਾਲਾਂਕਿ ਇਸ ਦਾ ਜ਼ਿਕਰ ਜੋ ਖਾਸ ਗੱਲਬਾਤ News18 Punjab ਨੇ jathedar gargaj ਦੇ ਨਾਲ ਕੀਤੀ, ਉਹਨਾਂ ਨੇ ਵੀ ਜ਼ਿਕਰ ਕੀਤਾ ਸੀ ਕਿ ਇਸ ਕਿਸਮ ਦੇ ਨਾਲ ਵਿਧਾਨ ਸਭਾ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ ਸੀ ਅਨੰਦਪੁਰ ਸਾਹਿਬ ਦੇ ਵਿੱਚ। ਬਕਾਇਦਾ ਕਿ ਜਿਹੜੇ ਵਿਧਾਇਕ ਨੇ, ਮੰਤਰੀ ਨੇ, ਉਹ ਗੁਰੂ ਤੇਗ ਬਹਾਦਰ ਜੀ ਬਾਰੇ ਬੋਲਦੇ, ਉਹਨਾਂ ਤੇ ਚਰਚਾ ਕਰਦੇ, ਬਲਕਿ ਉੱਥੇ ਆ ਕੇ ਸੁਣਦੇ ਉਹਨਾਂ ਵਿਚਾਰਾਂ ਨੂੰ, ਉਸ ਇਤਿਹਾਸ ਨੂੰ। ਤਾਂ ਇਸ ਕਿਸਮ ਦਾ ਉਹਨਾਂ ਨੇ ਜ਼ਿਕਰ ਕੀਤਾ। ਔਰ ਅੱਜ ਦੱਸ ਦਈਏ ਕਿ ਅੱਜ ਅਹਿਮ ਬੈਠਕ ਹੋਣ ਜਾ ਰਹੀ ਹੈ ਔਰ ਅਕਾਲ ਤਖਤ ਸਾਹਿਬ ਤੇ ਬੈਠਕ ਹੋਏਗੀ। ਪੰਜ ਸਿੱਖ ਸਿੰਘ ਸਾਹਿਬਾਨਾਂ ਦੀ ਇਹ ਬੈਠਕ ਹੈ ਔਰ ਕਈ ਅਹਿਮ ਸਿੱਖ ਮਸਲੇ ਨੇ ਜਿਨ੍ਹਾਂ ਤੇ ਵਿਚਾਰਾਂ ਹੋਣੀਆਂ ਨੇ, ਚਰਚਾ ਹੋਏਗੀ। ਅੱਗੇ ਵਧਦੇ ਹਾਂ ਤਾਂ ਅੱਜ ਅੰਮ੍ਰਿਤਸਰ ਪਹੁੰਚੇਗੀ ਦਿੱਲੀ ਦੀ ਪੂਰੀ ਕੈਬਨਿਟ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ, ਮੱਥਾ ਟੇਕਿਆ ਜਾਏਗਾ, ਸ਼ਹੀਦੀ ਦਿਵਸ ਦੀ ਸਮਾਪਤੀ ਤੇ ਸ਼ੁਕਰਾਨਾ ਕੀਤਾ ਜਾਣਾ ਹੈ। ਦੱਸ ਦਈਏ ਕਿ ਦਿੱਲੀ ਦੇ ਵਿੱਚ ਖਾਸ ਸਥਾਨ ਹੈ ਸੀਸਗੰਜ ਸਾਹਿਬ ਔਰ ਇਸ ਤੋਂ ਇਲਾਵਾ ਹੋਰ ਸਥਾਨ ਨੇ ਜਿੱਥੇ ਸਮਾਗਮ ਹੋਏ ਨੇ। 350 ਸਾਲਾ ਸ਼ਤਾਬਦੀ ਮਨਾਈ ਗਈ ਹੈ, ਮਨਾਈ ਜਾ ਰਹੀ ਹੈ। ਵੱਖੋ ਵੱਖ ਸਮਾਗਮ ਅਜੇ ਵੀ ਹਾਲਾਂਕਿ ਚੱਲ ਰਹੇ ਨੇ, ਪਰ ਇੱਕ ਕਿਸਮ ਦੇ ਨਾਲ ਜਿਹੜੀਆਂ ਪਹਿਲਾਂ ਤੋਂ ਉਲੀਕੇ ਗਏ ਸਮਾਗਮ ਸੀ ਉਹਨਾਂ ਦੀ ਸੰਪੂਰਨਤਾ ਹੋ ਗਈ ਹੈ। ਉਹਨਾਂ ਨੂੰ ਲੈ ਕੇ ਸ਼ੁਕਰਾਨਾ ਕੀਤਾ ਜਾਣਾ ਹੈ ਅੱਜ। ਔਰ ਦੱਸ ਦਈਏ 9:50 ਦਾ ਸਮਾਂ ਹੈ, ਅੰਮ੍ਰਿਤਸਰ ਏਅਰਪੋਰਟ ਤੇ ਪੂਰੀ ਕੈਬਨਿਟ ਪਹੁੰਚੇਗੀ, ਯਾਨੀ ਕਿ ਕਰੀਬ 10 ਵਜੇ, 10 ਵਜੇ ਦਾ ਸਮਾਂ ਹੈ, ਦਰਬਾਰ ਸਾਹਿਬ ਪਹੁੰਚਣਗੇ। 11:45 ਤੇ 11:45 ਵਜੇ ਦੁਰਗਿਆਣਾ ਮੰਦਿਰ 'ਚ ਮੱਥਾ ਟੇਕਿਆ ਜਾਣਾ ਹੈ। ਪੂਰਾ ਸ਼ੈਡਿਊਲ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਬੀਜੇਪੀ ਦੇ ਵੱਲੋਂ। 1:45 ਤੇ ਵਾਲਮੀਕੀ ਤੀਰਥ ਸਥਾਨ ਜਾਣਗੇ। ਉਸ ਤੋਂ ਬਾਅਦ 2:45 ਵਜੇ ਦਾ ਸਮਾਂ ਹੈ, ਅੰਮ੍ਰਿਤਸਰ ਏਅਰਪੋਰਟ ਤੋਂ ਵਾਪਸੀ ਹੋਏਗੀ। ਯਾਨੀ ਕਿ ਪੂਰਾ ਜਿਹੜਾ ਇਹ ਸਮਾਂ ਰਹਿਣ ਵਾਲਾ ਹੈ ਤਾਂ ਇਸ ਦੇ ਵਿੱਚ ਮੱਥਾ ਟੇਕਿਆ ਜਾਣਾ ਹੈ ਔਰ 4 ਤੋਂ 5 ਘੰਟਿਆਂ ਦਾ ਇਹ ਸਮਾਂ ਹੈ ਔਰ ਇਸ ਦੇ ਵਿੱਚ ਸਾਰੀ ਕੈਬਨਿਟ ਆਏਗੀ, CM ਰੇਖਾ ਗੁਪਤਾ ਆਉਣਗੇ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਖੈਰ ਅੱਗੇ ਵਧਦੇ ਹਾਂ, ਉਧਰ 328 ਪਾਵਨ ਸਰੂਪ ਮਾਮਲੇ ਦੇ ਵਿੱਚ FIR ਦਰਜ ਹੋਈ ਹੈ। ਬੇਅਦਬੀ ਦੀ ਧਾਰਾ 295 ਦੇ ਤਹਿਤ FIR ਦਰਜ ਕੀਤੀ ਗਈ ਹੈ। ਤਤਕਾਲੀ ਉਸ ਸਮੇਂ ਦੇ SGPC ਸਕੱਤਰ ਦੇ ਸਣੇ 16 ਅਹੁਦੇਦਾਰਾਂ ਤੇ ਪਰਚਾ ਦਰਜ ਕੀਤਾ ਗਿਆ। ਧਾਰਾ 295, 295 ਏ, 409, 465, 120 ਬੀ, ਤਹਿਤ FIR ਦਰਜ ਹੋਈ ਹੈ। ਤਤਕਾਲੀ SGPC ਸਕੱਤਰ ਡਾਕਟਰ ਰੂਪ ਸਿੰਘ ਤੇ FIR ਦਰਜ ਹੋਈ ਹੈ। ਮਨਜੀਤ ਸਿੰਘ ਉਸ ਸਮੇਂ ਦੇ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ, ਗੁਰਬਚਨ ਸਿੰਘ ਉਸ ਸਮੇਂ ਦੇ ਮੀਤ ਸਕੱਤਰ, ਸਤਿੰਦਰ ਸਿੰਘ ਉਸ ਸਮੇਂ ਦੇ ਮੀਤ ਸਕੱਤਰ ਫਾਈਨਾਂਸ, ਨਿਸ਼ਾਨ ਸਿੰਘ ਉਸ ਸਮੇਂ ਦੇ ਮੀਤ ਸਕੱਤਰ। ਤਾਂ ਇਹ ਜਿਹੜੇ ਨਾਂ ਨੇ ਉਹਨਾਂ ਦੇ ਵਿੱਚ ਸ਼ਾਮਲ ਨੇ FIR ਜਿਨ੍ਹਾਂ ਤੇ ਦਰਜ ਹੋਈ ਹੈ। SGPC ਦੇ 16 ਅਹੁਦੇਦਾਰ ਨੇ ਜਿਨ੍ਹਾਂ ਤੇ FIR ਦਰਜ ਹੋਈ ਹੈ। ਦੱਸ ਦਈਏ ਕਿ ਧਾਰਾ ਜਿਹੜੀ ਹੈ 295 ਲਾਈ ਗਈ ਹੈ। ਇਸ ਦੇ ਮੁਤਾਬਿਕ ਜਿਹੜਾ ਅਪਰਾਧ ਹੈ ਉਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ। 295 ਏ ਦੇ ਤਹਿਤ ਬੇਅਦਬੀ ਕਰਨ ਦਾ ਹੈ, 409 ਦੇ ਤਹਿਤ ਗਬਨ ਕਰਨਾ ਔਰ 465 ਦੇ ਤਹਿਤ ਨਕਲੀ ਰਿਕਾਰਡ ਬਣਾਉਣਾ, 120 ਬੀ ਦੇ ਤਹਿਤ ਗੈਰ ਕਾਨੂੰਨੀ ਕੰਮ ਦੀ ਯੋਜਨਾ ਕਰਨਾ, ਇਹ ਸਾਰੀਆਂ ਧਾਰਾਵਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ, ਜੋ ਆਪਣੇ ਵਿੱਚ ਵਾਕਈ ਹੀ ਸਵਾਲ ਬਹੁਤ ਸਾਰੇ ਖੜੇ ਹੁੰਦੇ ਨੇ। ਤਾਂ SGPC ਅਹੁਦੇਦਾਰਾਂ ਤੇ FIR ਦਰਜ ਹੋਈ ਹੈ। ਪੂਰਾ ਮਾਮਲਾ ਕੀ ਹੈ ਇਹ ਤੁਹਾਨੂੰ ਦੱਸਦੇ ਹਾਂ। ਜਿਹੜਾ ਨਾਂ ਔਰ ਅਹੁਦੇ ਦਾ ਅਸੀਂ ਜ਼ਿਕਰ ਕਰਾਂਗੇ। ਡਾਕਟਰ ਰੂਪ ਸਿੰਘ ਨੇ ਤਤਕਾਲੀ ਮੁੱਖ ਸਕੱਤਰ ਨੇ, ਮਨਜੀਤ ਸਿੰਘ ਨੇ ਉਹਨਾਂ ਤੇ FIR ਦਰਜ ਹੋਈ ਹੈ ਤਤਕਾਲੀ ਸਕੱਤਰ ਧਰਮ ਪ੍ਰਚਾਰ ਕਮੇਟੀ, ਗੁਰਬਚਨ ਸਿੰਘ ਤਤਕਾਲੀ ਮੀਤ ਸਕੱਤਰ, ਸਤਿੰਦਰ ਸਿੰਘ ਮੀਤ ਸਕੱਤਰ ਵਿੱਤ ਯਾਨੀ ਕਿ ਖਜ਼ਾਨੇ ਦੇ, ਨਿਸ਼ਾਨ ਸਿੰਘ ਤਤਕਾਲੀ ਮੀਤ ਸਕੱਤਰ ਨੇ, ਪਰਮਜੀਤ ਸਿੰਘ ਇੰਚਾਰਜ ਨੇ, ਗੁਰਮੁਖ ਸਿੰਘ ਸੁਪਰਵਾਈਜ਼ਰ, ਜੁਝਾਰ ਸਿੰਘ ਅਕਾਊਂਟ ਦੇਖਦੇ ਨੇ, ਬਾਜ ਸਿੰਘ ਕਲਰਕ ਨੇ, ਦਲਬੀਰ ਸਿੰਘ ਹੈਲਪਰ ਨੇ, ਕਮਲਜੀਤ ਸਿੰਘ ਸਹਾਇਕ ਨੇ, ਕੁਲਵੰਤ ਸਿੰਘ ਦਿਲਸਾਜ ਔਰ ਯਾਨੀ ਕਿ ਉਹਨਾਂ ਦੇ ਜਿਹੜੀ ਗੱਲ ਕੀਤੀ ਜਾਵੇ ਹੋਰ ਨਾਵਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਜਸਪ੍ਰੀਤ ਸਿੰਘ, ਗੁਰਚਰਨ ਸਿੰਘ ਸਾਬਕਾ ਮੁੱਖ ਸਕੱਤਰ ਨੇ, ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ ਨੇ, ਅਮਰਜੀਤ ਸਿੰਘ ਸੇਵਾਦਾਰ ਨੇ ਅੰਗੀਠਾ ਸਾਹਿਬ ਦੇ। ਤਾਂ ਇਹ ਸਾਰੇ 16 ਨਾਂ ਨੇ ਜਿਨ੍ਹਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਇਹਨਾਂ ਤੇ FIR ਦਰਜ ਹੋਈ ਹੈ। ਹੁਣ ਅੱਗੇ ਕਾਨੂੰਨੀ ਕਾਰਵਾਈ ਹੋਏਗੀ। ਤਾਂ ਜ਼ਿਕਰਯੋਗ ਇਹ ਵੀ ਹੈ, ਇਹ ਲੰਬੇ ਸਮੇਂ ਤੋਂ ਮੁੱਦਾ ਜਿਹੜਾ ਹੈ ਉਹ ਭਖਿਆ ਹੋਇਆ ਸੀ 328 ਪਾਵਨ ਸਰੂਪਾਂ ਦਾ। ਲਗਾਤਾਰ ਇਹੀ ਸਵਾਲ ਉੱਠ ਰਿਹਾ ਸੀ ਕਿ ਆਖਰਕਾਰ ਇਹਨਾਂ ਦਾ ਕੋਈ ਰਿਕਾਰਡ ਜਿਹੜਾ ਹੈ ਕਿ ਉਹ ਸਾਹਮਣੇ ਨਹੀਂ ਆਇਆ, ਜਿਸ ਨੂੰ ਲੈ ਕੇ ਵੱਡੇ ਪੱਧਰ ਤੇ ਮੋਹਾਲੀ ਦੇ ਵਿੱਚ ਵੀ ਇਹ ਧਰਨਾ ਪੱਕੇ ਤੌਰ ਤੇ ਲੱਗਿਆ ਹੋਇਆ ਹੈ ਔਰ ਇਹੀ ਮੰਗ ਕੀਤੀ ਜਾ ਰਹੀ ਸੀ ਕਿ ਇਸ ਮਾਮਲੇ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ।
ਗੁਰੂ ਸਾਹਿਬ ਦੇ ਕੋਈ ਕਿਣਕਾ ਮਾਤਰ ਵੀ ਗੁਰੂ ਸਾਹਿਬ ਦੀ ਸੇਵਾ 'ਚ ਜੇ ਕਿਸੇ ਨੂੰ ਸੇਵਾ ਮਿਲਦੀ ਆ ਤਾਂ ਵਡਭਾਗੀ ਹੁੰਦਾ। ਸੋ ਗੁਰੂ ਸਾਹਿਬ ਦੇ ਮਾਣ ਸਤਿਕਾਰ ਨੂੰ ਬਹਾਲ ਕਰਨ ਲਈ ਪੰਜਾਬ ਸਰਕਾਰ ਤੁਹਾਡੇ ਨਾਲ ਬਿਲਕੁਲ ਹਰ ਪਾਸੇ ਖੜੀ ਆ। ਇਹ ਤਾਂ ਆਪਣਾ ਆਪਦਾ ਗੁਰੂ, ਅਸੀਂ ਤਾਂ ਕਿਸੇ ਹੋਰ ਦੇ ਧਰਮ ਦੀ ਵੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਅਸੀਂ ਤਾਂ ਸਾਡੇ ਗੁਰੂ ਨੇ ਜੋ ਸਾਨੂੰ ਹੁਕਮ ਦਿੱਤਾ ਸਾਰਿਆਂ ਨੂੰ ਸਭੇ ਸਾਂਝੀਵਾਲ ਸਦਾਇਨ ਵਾਲੇ ਸੇਵਾ ਲੈ ਕੇ ਚੱਲੇ ਆ। ਗੁਰੂ ਸਾਹਿਬ ਤੁਹਾਡੇ ਦੀ ਕਿਰਪਾ ਕਰਦੇ ਰਹਿਣ, ਇਸੇ ਤਰ੍ਹਾਂ ਸੇਵਾ ਲੈਂਦੇ ਰਹੀ। ਜਿਹੜੀ ਦੇਰੀ ਦੀ ਗੱਲ ਆ ਨਾ ਜੀ ਪਿਆਰਿਓ, ਮੈਨੂੰ ਐ ਲੱਗਦਾ ਹੁੰਦਾ ਵੀ ਗੁਰੂ ਦਾ ਭਉ ਤੇ ਗੁਰੂ ਦਾ ਭੈ ਜ਼ਰੂਰ ਰਹਿਣਾ ਚਾਹੀਦਾ। ਕੁਛ ਵੀ ਕਰਨਾ ਜਦੋਂ ਗੁਰੂ ਦੇ ਪਰਥਾਏ ਕਰਨਾ, ਉਹਨੂੰ ਬਹੁਤ ਸੋਚ ਲਓ, ਉਹਨੂੰ ਫੇਰ ਸੋਚੋ, ਉਹਨੂੰ ਫੇਰ ਸੋਚੋ, ਉਹਨੂੰ ਹਜ਼ਾਰ ਵਾਰ ਸੋਚੋ, ਉਹਨੂੰ ਲੱਖ ਵਾਰ ਸੋਚੋ ਤੇ ਫਿਰ ਗੁਰੂ ਆਪੇ ਕਰਾ ਲੂਗਾ।
328 ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚ ਦਿੱਤੇ ਸਨ, ਤਿੰਨਾਂ ਦੇ ਇਨਸਾਫ ਲਈ ਪਿਛਲੇ 5 ਸਾਲਾਂ ਤੋਂ ਨਿਰੰਤਰ ਪੰਥਕ ਹੋਕਾ ਦਿੱਤਾ ਜਾ ਰਿਹਾ ਸੀਗਾ। ਅੱਜ ਇੱਥੇ ਮਹਾ ਪੰਚਾਇਤ ਹੋਈ, ਜਿਸ ਵਿੱਚ ਸਰਕਾਰ ਵੱਲੋਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਔਰ ਇੰਦਰਬੀਰ ਸਿੰਘ ਜੀ ਨਿੱਜਰ ਸਾਹਿਬ, ਹਰਜੋਤ ਸਿੰਘ ਸਿੱਖਿਆ ਮੰਤਰੀ, ਇਹ ਤਿੰਨ ਵਜ਼ੀਰ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਪੰਥਕ ਹੋਕੇ ਤੇ ਪਹੁੰਚੇ ਤੇ ਦੁਪਹਿਰ ਨੂੰ ਆ ਕੇ ਐਲਾਨ ਕੀਤਾ ਗਿਆ ਕਿ ਹਰ ਹਾਲਤ ਅਸੀਂ 328 ਪਾਵਨ ਸਰੂਪਾਂ ਬਾਬਤ ਹੋਈ ਦੇਰੀ ਦੀ ਸਰਕਾਰ ਮਾਫੀ ਮੰਗਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਨੂੰ, sri akal takhat sahib ਜੀ ਦੀ ਸੁਤੰਤਰਤਾ ਨੂੰ, ਜਾਗਤ ਜੋਤ ਐਕਟ ਨੂੰ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ FIR ਦਰਜ ਕਰਨ ਤੋਂ ਬਿਨਾਂ ਨਹੀਂ ਜਾਵਾਂਗੇ। FIR ਦੀ ਕਾਪੀ ਲੈ ਕੇ ਆਪ ਮੇਰੇ ਕੋਲੇ ਪੰਥਕ ਹੋਕੇ ਤੇ ਪਹੁੰਚੇ ਆ। ਤੇ ਮੈਂ ਇਹ ਵੀ ਕਵਾਂਗਾ ਸੰਧਵਾਂ ਸਾਹਿਬ, ਅੱਜ ਜਿਹੜੀ ਸ਼ੁਰੂਆਤ ਹੋਈ ਇਹਨੂੰ ਨੇਪਰੇ ਵੀ ਚਾੜਿਓ, ਇਹ ਵਿੱਚ ਵਿਚਾਲੇ ਨਾ ਰਹਿ ਜਾਏ।
sri akal takhat sahib ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿਖਾਈ ਸੀ। ਪਰ ਸਿੱਖ ਇਹ ਮੰਨਦਾ ਕਿ sri akal takhat sahib ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜੋ ਸੁਪਰੀਮ ਅਥਾਰਟੀ ਵੱਲੋਂ ਵਿਚਾਰਿਆ ਜਾਵੇ ਉਸ ਨੂੰ ਦੁਨਿਆਵੀ ਲੋਕ ਕੋਈ ਚੈਲੰਜ ਨਹੀਂ ਕਰ ਸਕਦੇ, ਕਿਉਂਕਿ ਆਪਾਂ ਦੁਨਿਆਵੀ ਵੀ ਸੁਪਰੀਮ ਕੋਰਟ ਹੈਗੀ ਹੈ ਦੇਸ਼ ਦੀ, ਉੱਥੇ ਵੀ ਜੇ ਕੋਈ ਕਾਰਵਾਈ ਫੈਸਲਾ ਹੁੰਦਾ ਤਾਂ ਥੱਲੜੀਆਂ ਕੋਰਟਾਂ ਉਸ ਤੇ ਕੋਈ ਫੈਸਲਾ ਨਹੀਂ ਕਰ ਸਕਦੀਆਂ। ਪਰ ਇੱਥੇ ਸਾਡੀ ਸਰਬ ਉੱਚ ਅਥਾਰਟੀ sri akal takhat sahib ਵੱਲੋਂ ਐਡੀ ਵੱਡੀ ਕਾਰਵਾਈ ਹੋਈ, ਮੌਜੂਦਾ ਐਗਜ਼ੈਕਟਿਵ, ਸਾਬਕਾ ਐਗਜ਼ੈਕਟਿਵ ਪ੍ਰਧਾਨ ਸਮੇਤ ਅਤੇ 16 ਅਧਿਕਾਰੀਆਂ ਤੇ ਕਾਰਵਾਈ ਕੀਤੀ ਤੇ ਸੇਵਾਵਾਂ ਲਾਈਆਂ ਧਾਰਮਿਕ ਤੌਰ ਤੇ, ਕਿਉਂਕਿ ਧਾਰਮਿਕ ਮਰਿਆਦਾ ਦਾ ਮਸਲਾ, ਧਾਰਮਿਕ ਮਸਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੇ ਵਿੱਚ ਜੋ ਰਿਕਾਰਡ ਦੇ ਵਿੱਚ ਗਬਨ ਕੀਤਾ, ਹੇਰਾਫੇਰੀ ਕੀਤੀ ਹੈ। ਪਰ ਅੱਜ ਸਰਕਾਰ ਹਰ ਇੱਕ ਪੱਖ ਤੋਂ ਜਦੋਂ ਫੇਲ ਹੋ ਗਈ, ਪੂਰੇ ਸੂਬੇ ਦੇ ਵਿੱਚ ਕਿਸੇ ਪੱਖ ਤੋਂ ਪੂਰੀ ਖਰੀ ਨਹੀਂ ਉਤਰੀ ਜਥੇਬੰਦੀ ਇਲੈਕਟਡ ਬਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਜਾਂ sri akal takhat sahib ਦੇ ਫੈਸਲਿਆਂ ਨੂੰ ਚੈਲੰਜ ਕਰਨ ਦੀਆਂ ਸਾਜ਼ਿਸ਼ਾਂ ਸਰਕਾਰ ਰਚ ਰਹੀ ਹੈ, ਜਿਸ ਨੂੰ
ਅੱਗੇ ਵਧਦੇ ਹਾਂ, ਉਧਰ ਐਸਜੀਪੀਸੀ ਅਹੁਦੇਦਾਰਾਂ ਤੇ FIR ਨੂੰ ਲੈ ਕੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਆਇਆ। ਉਹਨਾਂ ਨੇ ਕਿਹਾ ਹੈ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਰਕਾਰ ਦਾ ਦਖਲ ਬਰਦਾਸ਼ਤ ਨਹੀਂ ਹੋਏਗਾ, ਸਰਕਾਰੀ ਦਖਲ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਉਹਨਾਂ ਨੇ ਕਿਹਾ ਅਕਾਲ ਤਖਤ ਸਾਹਿਬ ਕਾਰਵਾਈ ਕਰ ਚੁੱਕਿਆ ਹੈ, ਇਹ ਬੇਅਦਬੀ ਦਾ ਨਹੀਂ ਪੈਸਿਆਂ ਦੀ ਹੇਰਾਫੇਰੀ ਦਾ ਮਾਮਲਾ ਸੀ। ਜਦੋਂ ਅਕਾਲ ਤਖਤ ਸਾਹਿਬ ਕਾਰਵਾਈ ਕਰ ਚੁੱਕਿਆ ਹੈ ਤਾਂ ਸਰਕਾਰ ਇਸ ਤੇ ਸਿਆਸਤ ਨਹੀਂ ਕਰ ਸਕਦੀ। ਤਾਂ ਇਹ ਬਿਆਨ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੇ ਵੱਲੋਂ ਦਿੱਤਾ ਗਿਆ ਹੈ।
ਨੋਮੀਨੇਸ਼ਨ ਦੇ ਨਾਲ ਜੁੜੀਆਂ ਪਟੀਸ਼ਨਾਂ ਦਾ ਜ਼ਿਕਰ ਕਰਾਂਗੇ, ਜਿਸ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਏਗੀ। ਅਕਾਲੀ ਦਲ, ਬੀਜੇਪੀ ਅਤੇ ਕਾਂਗਰਸ ਨੇ ਵੱਖ-ਵੱਖ ਪਟੀਸ਼ਨਾਂ ਦੱਸੇ ਕਿ ਪਾਈਆਂ ਹੋਈਆਂ ਨੇ। ਨਾਮਜ਼ਦਗੀ ਦੇ ਵਿੱਚ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਨੋਮੀਨੇਸ਼ਨ ਨੂੰ ਲੈ ਕੇ ਇਲਜ਼ਾਮ ਲਗਾਏ ਗਏ ਨੇ ਔਰ ਜਿਸ ਦੇ ਚੱਲਦੇ ਹੁਣ ਅੱਜ ਸੁਣਵਾਈ ਹੋਣੀ ਹੈ। ਦੇਖਣਾ ਹੋਏਗਾ ਕਿ ਕੁਝ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਹੈ ਉਹ ਇਸ ਤੇ ਦਿੱਤਾ ਜਾਂਦਾ ਹੈ ਜਾਂ ਕੀ ਚਰਚਾ ਰਹਿੰਦੀ ਹੈ। ਤਾਂ ਇਹ ਤਸਵੀਰਾਂ ਕੁਝ ਸਾਹਮਣੇ ਆਈਆਂ ਸਨ, ਜਿਸ ਦੇ ਵਿੱਚ ਇੱਕ ਜਿਹੜਾ ਉਮੀਦਵਾਰ ਹੈ, ਇੱਕ ਸ਼ਖਸ ਜਿਹੜਾ ਹੈ, ਉਸ ਦੇ ਵੱਲੋਂ ਇੱਕ ਕਿਸੇ ਦੀ ਫਾਈਲ ਖੋਹ ਕੇ ਭੱਜੀ ਜਾ ਰਹੀ ਸੀ ਮਹਿਲਾ ਉਮੀਦਵਾਰ ਦੀ, ਔਰ ਇਹ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਸਨ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਇਲਜ਼ਾਮ ਵਿਰੋਧੀਆਂ ਦੇ ਵੱਲੋਂ ਲਗਾਏ ਗਏ ਨੇ। ਉਧਰ Amritpal singh ਦੀ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੈ। ਤੀਜੀ ਵਾਰ ਐਨਐਸਏ ਲਗਾਏ ਜਾਣ ਨੂੰ ਚੁਣੌਤੀ ਦਿੱਤੀ ਗਈ ਹੈ। ਫਿਲਹਾਲ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਐਮਪੀ ਅੰਮ੍ਰਿਤਪਾਲ ਬੰਦ ਹੈ। ਇਸ ਤੋਂ ਪਹਿਲਾਂ ਵੀ ਜਦੋਂ ਦੋ ਵਾਰ ਐਨਐਸਏ ਨੂੰ ਚੁਣੌਤੀ ਦਿੱਤੀ ਗਈ ਔਰ ਉਸ ਵੇਲੇ ਜਿਹੜੀ ਪਟੀਸ਼ਨ ਹੈ ਉਹ ਖਾਰਜ ਹੋ ਗਈ ਸੀ। ਤਾਂ ਹੁਣ ਵੇਖਣਾ ਹੋਵੇਗਾ ਤੀਜੀ ਵਾਰ ਜਦੋਂ ਇਹ ਚੁਣੌਤੀ ਦਿੱਤੀ ਗਈ ਹੈ ਤਾਂ ਇਸ ਨੂੰ ਲੈ ਕੇ ਕੀ ਕੁਝ ਕੋਰਟ ਦਾ ਰੁਖ ਰਹਿੰਦਾ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਪੈਰੋਲ ਜਿਹੜੀ ਹੈ ਉਹ ਮੰਗੀ ਗਈ ਸੀ, ਪਰ ਕੋਰਟ ਨੇ ਉਹ ਨਹੀਂ ਦਿੱਤੀ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ, ਅੱਜ ਸੁਣਵਾਈ ਹੈ ਜੋ ਐਨਐਸਏ ਨੂੰ ਚੁਣੌਤੀ ਦਿੱਤੀ ਗਈ ਹੈ। ਉਧਰ ਪੰਜਾਬ ਭਰ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਦਾ ਪ੍ਰਦਰਸ਼ਨ ਹੈ। ਬਿਜਲੀ ਸੋਧ ਬਿੱਲ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਏਗਾ। ਕਿਸਾਨਾਂ ਦੇ ਵੱਲੋਂ ਪਾਵਰਕਾਮ ਦੀਆਂ ਸਬ ਡਿਵੀਜ਼ਨ ਦੇ ਅੱਗੇ ਜਿਹੜਾ ਹੈ ਉਹ 3 ਘੰਟੇ ਦਾ ਪ੍ਰਦਰਸ਼ਨ ਉਲੀਕਿਆ ਗਿਆ ਹੈ। ਸਬ ਡਿਵੀਜ਼ਨਾਂ ਦੇ ਅੱਗੇ ਬਿੱਲ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਕਿਸਾਨਾਂ ਦਾ ਇਲਜ਼ਾਮ ਹੈ ਕਿ ਜੇਕਰ ਪਾਸ ਹੋਇਆ ਬਿੱਲ ਤਾਂ ਫਿਰ ਬਿਜਲੀ ਸਬਸਿਡੀ ਜਿਹੜੀ ਹੈ ਉਹ ਖਤਮ ਹੋ ਜਾਏਗੀ। ਕਿਸਾਨਾਂ ਦਾ ਕਹਿਣਾ ਹੈ ਲੋਕਾਂ ਦੇ ਘਰਾਂ ਦੇ ਬਾਹਰ ਪ੍ਰੀਪੇਡ ਮੀਟਰ ਲਗਾਏ ਜਾਣਗੇ। ਇਸ ਦੇ ਲੋਕਾਂ ਦੇ ਘਰਾਂ ਵਿੱਚ ਮੋਬਾਈਲ ਫੋਨ ਦੇ ਵਾਂਗ ਰੀਚਾਰਜ ਕਰਨ ਤੇ ਹੀ ਬਿਜਲੀ ਆਏਗੀ ਅਤੇ ਰੀਚਾਰਜ ਖਤਮ ਹੁੰਦੇ ਹੀ ਬਿਜਲੀ ਬੰਦ ਹੋ ਜਾਏਗੀ। ਤਾਂ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ ਦੇ ਰਾਹੀਂ ਬਿਜਲੀ ਵੰਡ ਦੇ ਖੇਤਰ ਨੂੰ ਕਾਰਪੋਰੇਟ ਕੰਪਨੀਆਂ ਦੇ ਹਵਾਲੇ ਕੀਤਾ ਜਾਏਗਾ। ਤਾਂ ਕੁੱਲ ਮਿਲਾ ਕੇ ਇਹ ਸਾਰੀ ਗੱਲ ਰੱਖੀ ਗਈ ਹੈ। ਉਧਰ ਬਿਆਨ ਤੇ ਘਿਰੇ ਨਵਜੋਤ ਕੌਰ ਸਿੱਧੂ ਦਾ ਸਪਸ਼ਟੀਕਰਨ ਆਇਆ ਹੈ। ਉਹਨਾਂ ਨੇ ਕਿਹਾ ਕਿ 500 ਕਰੋੜ ਵਾਲੇ ਬਿਆਨ ਤੇ ਉਹਨਾਂ ਨੇ ਸਫਾਈ ਦਿੱਤੀ ਕਿ ਕਾਂਗਰਸ ਨੇ ਕਦੇ ਸਾਡੇ ਤੋਂ ਪੈਸੇ ਨਹੀਂ ਮੰਗੇ ਨੇ, ਮੇਰੇ ਬਿਆਨ ਦਾ ਗਲਤ ਮਤਲਬ ਕੱਢਿਆ ਗਿਆ ਹੈ। ਨਵਜੋਤ ਕੌਰ ਦਾ ਇਹ ਕਹਿਣਾ ਹੈ। ਮੈਡਮ ਨਵਜੋਤ ਕੌਰ ਸਿੱਧੂ ਨੇ ਦੱਸਿਆ ਕਿ ਕਿਹਾ ਸੀ ਕਿ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਨੂੰ ਦੂਜੀਆਂ ਪਾਰਟੀਆਂ ਦੇ ਵੱਲੋਂ ਸੀਐਮ ਦਾ ਚਿਹਰਾ ਬਣਾਉਣ ਤੇ ਸਵਾਲ ਹੋਇਆ ਸੀ ਜਦੋਂ, ਤਾਂ ਇਸ ਤੇ ਜਵਾਬ 'ਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਕੋਲ 500 ਕਰੋੜ ਨਹੀਂ ਹਨ, ਰਿਜ਼ਲਟ ਹੈ। ਪਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ 500 ਕਰੋੜ ਦੀ ਜਿਹੜੀ ਅਟੈਚੀ ਦਵੇਗਾ ਉਸੇ ਨੂੰ ਸੀਐਮ ਬਣਾਇਆ ਜਾਏਗਾ। ਤਾਂ ਹੁਣ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ।
ਤਾਂ ਨਵਜੋਤ ਕੌਰ ਸਿੱਧੂ ਦਾ ਜ਼ਿਕਰ ਕੀਤਾ ਜਾਏ, ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੇ ਫਿਊਚਰ ਸਿਆਸੀ ਪਲਾਨ ਨੂੰ ਲੈ ਕੇ ਦੱਸਿਆ ਸੀ ਕਿ ਕੀ ਕੁਝ ਉਹ ਸੋਚਦੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ CM ਫੇਸ ਐਲਾਨਿਆ ਜਾਵੇਗਾ ਤਾਂ ਫਿਰ ਉਹ ਜ਼ਰੂਰ ਸਿਆਸਤ ਦੇ ਵਿੱਚ ਵਾਪਸ ਆਉਣਗੇ, ਉਹ ਪਾਰਟੀ ਦੀ ਗੱਲ ਰੱਖਣਗੇ, ਪਾਰਟੀ ਦੇ ਵਿੱਚ ਕੰਮ ਵੀ ਕਰਨਗੇ। ਪਰ ਜਦੋਂ ਨਹੀਂ, ਕਿਉਂਕਿ ਪੰਜ ਪੰਜ ਫੇਸ ਰੇਸ 'ਚ ਲੱਗੇ ਹੋਏ ਨੇ CM ਦੇ, ਤਾਂ ਇਸ ਕਰਕੇ ਸਾਰੇ ਹੀ ਹਰਾਉਣ ਨੂੰ ਲੱਗੇ ਹੋਏ ਨੇ ਕਾਂਗਰਸ ਨੂੰ, ਇਹ ਵੀ ਉਹਨਾਂ ਨੇ ਕਿਹਾ ਸੀ। ਤਾਂ ਬਾਕੀ ਪਾਰਟੀਆਂ ਨੂੰ ਵੀ ਉਹਨਾਂ ਨੇ ਆਫਰ ਦਿੱਤਾ ਸੀ ਕਿ ਜੇਕਰ ਕੋਈ ਵੀ ਪਾਰਟੀ ਉਹਨਾਂ ਨੂੰ CM ਫੇਸ ਐਲਾਨਦੀ ਹੈ, ਕਿਉਂਕਿ ਉਹਨਾਂ ਦੇ ਕੋਲ ਮਾਡਲ ਹੈ, ਤਾਂ ਇਸ ਕਰਕੇ ਫਿਰ ਉਹ ਉਸ ਪਾਰਟੀ ਦੇ ਲਈ ਕੰਮ ਕਰਨਗੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਕਾਂਗਰਸ ਦੇ ਨਾਲ ਬਹੁਤ ਅਟੈਚ ਨੇ, ਪ੍ਰਿਯੰਕਾ ਗਾਂਧੀ ਦੇ ਨਾਲ, ਰਾਹੁਲ ਗਾਂਧੀ ਦੇ ਨਾਲ ਬਹੁਤ ਅਟੈਚ ਨੇ। ਪਰ ਉਸ ਦੇ ਚੱਲਦੇ ਉਹਨਾਂ ਨੇ ਇੱਕ ਹੋਰ ਅਹਿਮ ਬਿਆਨ ਦਿੱਤਾ, ਜਿਸ ਨੂੰ ਲੈ ਕੇ ਸਿਆਸਤ ਭਖੀ ਔਰ ਬਹੁਤ ਸਾਰੇ ਸਵਾਲ ਕਾਂਗਰਸ ਤੇ ਖੜੇ ਹੋਏ ਕਿ ਕਿਵੇਂ ਕਾਂਗਰਸ ਪੈਸਿਆਂ ਨੂੰ ਲੈ ਕੇ ਮੰਗ ਕਰ ਸਕਦੀ ਹੈ। ਪਰ ਹੁਣ ਨਵਜੋਤ ਕੌਰ ਸਿੱਧੂ ਇਹ ਕਹਿ ਰਹੇ ਨੇ ਕਿ ਜਿਹੜਾ ਉਹਨਾਂ ਨੇ ਕਿਹਾ ਸੀ ਕਿ 500 ਕਰੋੜ ਰੁਪਏ ਦੀ ਜਿਹੜਾ ਅਟੈਚੀ ਦੇਵੇਗਾ ਉਹੀ CM ਫੇਸ ਬਣੇਗਾ ਜਾਂ CM ਬਣੇਗਾ, ਉਸ ਤੇ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ ਕਿ ਸਾਡੇ ਤੋਂ ਪਾਰਟੀ ਨੇ ਕਦੀ ਪੈਸੇ ਨਹੀਂ ਮੰਗੇ।